ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈਗਾ। ਅੱਜ ਆਪਾਂ ਘਰ ਵਿੱਚ ਹੀ ਬਣਾਉਣ ਲੱਗੇ ਹਾਂ ਜੀ ਪੰਜੀਰੀ ਦੇਸੀ ਘਿਓ ਦੀ। ਉਹਦੇ ਲਈ ਜੋ ਜੋ ਸਮਾਨ ਚਾਹੀਦਾ ਤੁਸੀਂ ਦੇਖ ਸਕਦੇ ਹੋਗੇ। ਕਿਹੜੇ ਕਿਹੜੇ ਪਾਵਾਂਗੇ ਮੰਮੀ ਸਮਾਨ ਇਹਦੇ ਵਿੱਚ?
ਇਹਦੇ ਵਿੱਚ ਆਪਾਂ ਫੁੱਲ ਮਖਾਣੇ ਪਾਵਾਂਗੇ, ਆਹ ਕੱਦੂਆਂ ਦੇ ਬੀਜ ਹੋ ਗਏ, ਹਰੇ ਹੋ ਗਏ, ਮਗਜ ਹੋ ਗਏ ਚਾਰੇ, ਦਾਖਾਂ ਤੇ ਅਖਰੋਟ, ਬਦਾਮ, ਕਾਜੂ, ਕਾਲੀ ਖਸਖਸ, ਚਿੱਟੀ ਖਸਖਸ ਤੇ ਚੀਨੀ, ਦੇਸੀ ਦੇਸੀ ਖੰਡ ਪਾਵਾਂਗੇ।
ਦੇਸੀ ਘਿਓ ਜੀ।
ਦੇਸੀ ਘਿਓ ਹੋ ਗਿਆ ਆਪਣਾ ਘਰ ਦਾ ਤੇ ਆਟਾ ਆਪਾਂ ਦੇਖ ਕੇ ਉਨਾ ਕੁ ਪਾਵਾਂਗੇ, ਤੋਲਿਆ ਨਹੀਂ। ਉਹ ਆਪਾਂ ਕਿਲੋ ਘਿਓ ਦੀ ਲਾਵਾਂਗੇ, ਘਿਓ ਤਾਂ ਡੇਢ ਕਿਲੋ ਪੈ ਜੂ ਆਪਣਾ। ਮਖਾਣੇ ਮਖੂਣੇ ਵੱਧ ਪਾਏ ਨੇ, ਫਿਰ ਆਪਾਂ ਦਵਾਈਆਂ ਐ ਨਹੀਂ ਪਾਉਂਦੇ ਕਿਉਂ ਅੰਗ ਦਿਖਾ ਲੂਗਾ ਨਾ ਜਵਾਕਾਂ ਨੂੰ, ਫਿਰ ਦਵਾਈਆਂ ਵਧੀਆ ਨਹੀਂ ਲੱਗਦੀਆਂ।
ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ ਜੀ।
ਬਸ ਆਪਣੇ ਚੱਲ ਪਏ ਪੰਜਾਬੀਆਂ ਦੇ ਖੋਏ ਪੰਜੀਰੀ।
ਹਾਂਜੀ।
ਖੋਇਆ ਪੰਜੀਰੀ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਨਾ ਇਹਨੂੰ ਪਹਿਲਾਂ ਉਹ ਕਰਦੇ ਆ, ਗੈਸ ਚਲਾ ਕੇ ਨਾ ਪਹਿਲਾਂ ਭੁੰਨਾਂਗੇ।
ਜੀ ਆਪਾਂ ਨੇ ਗੈਸ ਚਲਾ ਲਿਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ ਜੀ।
ਵਾਹਿਗੁਰੂ ਸਤਿਨਾਮ ਵਾਹਿਗੁਰੂ ਜੀ।
ਇਹਦੇ ਵਿੱਚ ਸਮਾਨ ਉਹ ਕਰਾਂਗੇ ਮੰਮੀ, ਭੁੰਨਾਂਗੇ।
ਹਾਂ, ਇਹ ਸਾਰਾ ਸਮਾਨ ਨਾ ਭੁੰਨ ਕੇ ਪਾਵਾਂਗੇ ਆਪਾਂ। ਹੁਣ ਘਿਓ ਹੋ ਗਿਆ ਗਰਮ, ਆਪਾਂ ਪਾਉਣੇ ਫੁੱਲ ਮਖਾਣੇ। ਇਹ ਐਂ ਹੁੰਦਾ ਜੇ ਆਪਾਂ ਘਿਓ 'ਚ ਸਾਰੀਆਂ ਚੀਜ਼ਾਂ ਪਹਿਲਾਂ ਭੁੰਨਾਂਗੇ ਆਪਾਂ, ਜਿੰਨਾ ਵੀ ਆਪਾਂ ਡਰਾਈ ਫਰੂਟ ਜਿਹੜੇ ਵੀ ਲਏ ਨੇ ਭੁੰਨ ਕੇ ਸਾਰੇ ਕੱਢ ਕੇ ਫਿਰ ਇਹ ਗ੍ਰਾਈਂਡ ਕਰਕੇ ਪਾਵਾਂਗੇ। ਆਟਾ ਭੁੰਨਾਂਗੇ ਬਾਅਦ 'ਚ, ਕਿਉਂ ਨਹੀਂ ਤਾਂ ਫਿਰ ਇਹਨਾਂ ਦਾ ਸਾਰਾ ਕੱਚਾਪਣ ਖਤਮ ਹੋ ਜੂ, ਨਾਲੇ ਨਾ ਟੇਸਟ ਦਾ ਬਹੁਤ ਫਰਕ ਪੈਂਦਾ ਜੇ ਆਪਾਂ ਪਹਿਲਾਂ ਸਾਰੀ ਚੀਜ਼ ਭੁੰਨ ਕੇ ਪਾਵਾਂਗੇ। ਨਹੀਂ ਫਿਰ ਉਹਨਾਂ ਉਸ ਕਿੱਥੇ ਇੱਕ ਪਾਸੇ ਦੂਜੀ ਪੰਜੀਰੀ ਧਰ ਕੇ ਦੇਖ ਲੈ ਕੱਚਾ ਸਮਾਨ ਪਾ ਕੇ, ਇੱਕ ਪਾਸੇ ਡਰਾਈ ਫਰੂਟ ਭੁੰਨ ਕੇ ਪਾ ਕੇ, ਬਹੁਤ ਟੇਸਟ ਦਾ ਫਰਕ ਪੈਂਦਾ। ਬਾਕੀ ਇਹਦੇ ਵਿੱਚ ਆਪਾਂ ਦਵਾਈ
ਇਹ ਆਪਾਂ ਹਲਕੇ ਜਿਹੇ ਭੁੰਨਣੇ ਨੇ ਮੰਮੀ, ਹਨਾ? ਬਰਾਊਨ ਜਿਹੇ ਕਰਨੇ ਨੇ ਥੋੜੇ ਜਿਹੇ।
ਇਹ ਬਸ ਬਸ ਨਾ ਜਦੋਂ ਇਹ ਫੁੱਟਣ ਲੱਗ ਗਏ ਖਿੱਲਾਂ ਵਾਂਗੂ, ਜਦੋਂ ਖਿੱਲਾਂ ਵਾਂਗੂ ਫੁੱਟਣ ਲੱਗ ਗਏ ਉਹਨਾਂ ਆਪਾਂ ਉਹ ਕਰਾਂਗੇ।
ਠੀਕ ਹੈ, ਠੀਕ ਹੈ।
ਸਾਰੀਆਂ ਚੀਜ਼ਾਂ ਕੇਰਾਂ ਬਸ ਆਪਾਂ ਹੁਣ ਐ ਭੁੰਨ ਲਾਂਗੇ। ਬਾਕੀ ਆਪਾਂ ਸਮਾਨ ਸਾਰਾ ਹੀ ਵੱਧ ਪਾਇਆ ਕਿਲੋ ਘਿਓ ਦੇ ਵਿੱਚ ਨਾ ਆਪਾਂ ਪਾਈਆ ਪਾਈਆ ਸਮਾਨ ਤਾਂ ਕਾਜੂ ਬਦਾਮਾਂ ਦਾ ਪਾਇਆ ਤੇ ਮਖਾਣੇ ਆਪਾਂ ਪਾਏ ਨੇ ਇਹ ਅੱਧੀ ਕਿਲੋ। ਕਿ ਇਹ 'ਚ ਕੈਲਸ਼ੀਅਮ ਹੁੰਦੀ ਆ ਨਾ ਜ਼ਿਆਦਾ, ਬੱਚਿਆਂ ਖਾਤਰ ਫਾਈਬਰ ਜ਼ਿਆਦਾ ਹੁੰਦੀ ਹੈ, ਹੱਡੀਆਂ ਨੂੰ ਤਾਕਤ ਦਿੰਦੀ ਹੈ, ਮਜ਼ਬੂਤੀ, ਇਹਦੇ ਕਰਕੇ ਆਪਾਂ ਇਹ ਜ਼ਿਆਦਾ ਪਾਏ ਨੇ। ਲਓ ਹੁਣ ਆਪਣੇ ਨਾ ਮਖਾਣੇ ਸੀ ਜਿਹੜੇ ਇਹ ਭੁੱਜ ਗਏ, ਹੁਣ ਆਪਾਂ ਇਹਨਾਂ ਨੂੰ ਕੱਢਦੇ ਹਾਂ ਥਾਲੀ 'ਚ। ਤੇ ਹੁਣ ਆਪਾਂ ਪਾਉਂਦੇ ਇਹਦੇ ਵਿੱਚ ਇੱਕ ਚਮਚਾ ਘਿਓ ਦਾ, ਇੱਕ ਚਮਚਾ ਘਿਓ ਦਾ ਪਾ ਕੇ ਤੇ ਹੁਣ ਪਾਉਂਦੇ ਇਹਦੇ ਵਿੱਚ ਬਦਾਮ ਆਪਾਂ। ਵਾਹਿਗੁਰੂ ਜੀ। ਪਹਿਲਾਂ ਹੁਣ ਬਦਾਮ ਪਾਉਣੇ ਆ ਇਕੱਲੇ।
ਬਸ ਆਪਾਂ ਹੌਲੀ ਹੌਲੀ ਨਾ ਇੱਕ ਇੱਕ ਚਮਚਾ ਪਾ ਕੇ ਗੈਸ ਆਪਾਂ ਚਲਾ ਲਿਆ। ਹੁਣ ਪਹਿਲਾਂ ਐਵੇਂ ਚਲਾਇਆ ਸੀ ਨਾ ਵੀ ਘਿਓ ਜ਼ਿਆਦਾ ਥੋੜਾ ਜਿਹਾ ਜ਼ਿਆਦਾ ਤੜਕ ਜੂਗਾ। ਤੇ ਹੁਣ ਇਹਨੂੰ ਹੋ ਗਏ ਦੋ ਕੁ ਮਿੰਟ ਭੁੱਜਦਿਆਂ ਨੂੰ। ਵਿੱਚ ਹੀ ਹੁਣ ਆਪਾਂ ਪਾਉਣੇ ਹੈਗੇ ਅਖਰੋਟ, ਇਹ ਭੁੰਨਦੇ ਭੁੰਨੀ ਜਾਣਾ। ਹੁਣ ਪਾ ਦਈਏ ਇਹਦੇ ਵਿੱਚ ਨਾਲ ਹੀ ਆਪਾਂ ਕਾਜੂ। ਇਹ ਕਾਜੂਆਂ ਦੀ ਆਪਾਂ ਲਈ ਆ ਟੁੱਟ, ਸਾਬਤੇ ਨਹੀਂ ਲਏ ਕਿਉਂ ਆਪਾਂ ਪੀਸ ਕੇ ਪਾਉਣੇ ਨੇ ਨਾ, ਤਾਂ ਕਰਕੇ। ਹੁਣ ਆਪਾਂ ਇਹਦੇ ਨਾਲ ਹੀ ਨਾ ਵਿੱਚ ਆ ਪਾ ਦਿੰਦੇ ਆ ਮਗਜ, ਇਹ ਵੀ ਪਕਾਉਣੇ ਨੇ। ਹੁਣ ਆਪਾਂ ਪਾਉਣੇ ਇਹਦੇ ਵਿੱਚ ਖਸਖਸ ਨਾਲ ਹੀ, ਕਿ ਮੈਂ ਤਾਂ ਪੀਸੀ ਜਾਊ ਵਿੱਚ। ਜੇ ਆਪਾਂ ਨਾ ਖਸਖਸ ਬਿਨਾਂ ਪੀਸੇ ਤੋਂ ਪਾਉਣੇ ਆ, ਉਹ ਫਿਰ ਝਾਗਦੀ ਜਿਹੀ ਰਹਿੰਦੀ ਆ ਉੱਤੇ, ਜਵਾਕ ਖਾਂਦੇ ਵੀ ਘੱਟ ਨੇਗੇ। ਜਦ ਆਪਾਂ ਸਮਾਨ ਦੇ ਵਿੱਚ ਪਾਉਣੇ ਆ ਇਸ ਤਰ੍ਹਾਂ ਪੀਸ ਲਈਏ, ਫਿਰ ਜਵਾਕ ਵੀ ਵਧੀਆ ਖਾ ਲੈਂਦੇ ਨੇ। ਨਾਲ ਹੀ ਹੁਣ ਆਪਾਂ ਪਾ ਦਿੰਦੇ ਆ ਦੂਜੀ ਖਸਖਸ, ਕਿ ਹੁਣ ਸਰਦੀਆਂ ਹੈ ਨਾ, ਰੇਸ਼ੇ ਤੋਂ ਖਸਖਸ ਵਧੀਆ ਰਹਿੰਦੀ, ਆਪਾਂ ਉਹ ਵੀ ਖਾਂਦੇ ਆਂਗੇ। ਹੁਣ ਖਸਖਸ ਭੁੱਜ ਜੂ ਨਾ ਪੀਸੀ ਜਾਊ ਵਿੱਚ। ਚਲੋ ਜੀ, ਗੈਸ ਬੰਦ ਕਰਤਾ। ਹੁਣ ਆਪਣੀ ਕੜਾਹੀ ਤਪੀ ਵੀ ਹੈਗੀ ਹਜੇ, ਬਸ ਇਹਨੂੰ ਦੋ ਮਿੰਟ ਬਸ ਬੰਦ ਗੈਸ ਤੇ ਨਾ ਹੋਰ ਹਿਲਾ ਲੈਂਦੇ ਹਾਂ, ਫਿਰ ਆਪਾਂ ਲਾਉਣੇ ਆ ਉਧਰ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲਿਆ ਘਿਓ, ਤੇ ਘਿਓ ਆਪਾਂ ਥੋੜਾ ਜਿਹਾ ਕਰ ਲਿਆ ਮੈਲਟ। ਮੈਂ ਤਾਂ ਪਹਿਲਾਂ ਗੈਸ ਤੇ ਧਰਤੀ ਤੇ ਇੰਨੀ ਕਰੀ ਸੀਗੀ ਮੈਲਟ ਇਹਨੂੰ। ਇਹਨੂੰ ਜ਼ਿਆਦਾ ਨਹੀਂ ਨਾ ਆਪਾਂ ਬਾਹਲੇ ਰਿੱਝਦੇ ਘਿਓ ਚ ਆਟਾ ਨਹੀਂ ਪਾਉਣਾ, ਫਿਰ ਜਦੋਂ ਰਿੱਝਦੇ ਘਿਓ ਦੇ ਵਿੱਚ ਇੱਕੇ ਦਮ ਆਟਾ ਪਾ ਦਿੰਦੇ ਆ, ਉਹ ਵੀ ਨਹੀਂ ਪੰਜੀਰੀ ਆਪਣੀ ਵਧੀਆ ਬਣਦੀ, ਘਿਓ 'ਚ ਫਿਰ ਵਾਸ਼ਨਾ ਜੀ ਹੋਰ ਆਉਣ ਲੱਗ ਜਾਂਦੀ ਆ। ਬਸ ਹੁਣ ਆਪਾਂ ਇੰਨਾ ਕੁ ਘਿਓ ਹੀ ਮੈਲਟ ਕਰਨਾ ਸੀ, ਹੌਲੀ ਹੌਲੀ ਆਪਾਂ ਇਹਨੂੰ ਘਿਓ ਰਲਾਵਾਂਗੇ, ਨਹੀਂ ਫਿਰ ਨਾ ਇੱਕਦਮ ਅੱਗ 'ਤੇ ਚੜ ਜਾਂਦਾ ਜ਼ਿਆਦੇ। ਗੈਸ ਵੀ ਆਪਾਂ ਥੋੜਾ ਜਿਹਾ ਘੱਟ ਰੱਖਿਆ ਹਜੇ। ਆਪਾਂ ਦੇਖ ਦੇਖ ਕੇ ਨਾ ਨਾਲ ਹੁੰਦੇ ਆਟਾ ਉਹੋ ਜਿਹੇ ਹਿਸਾਬ ਤੇ ਆਟਾ ਪਾਵਾਂਗੇ ਵੀ ਆਪਾਂ ਨੂੰ ਕਿੰਨੇ ਕੁ ਆਟੇ ਦੀ ਜ਼ਰੂਰਤ ਹੈ। ਵਿੱਚ ਹੋਰ ਪਾ ਦਈਏ ਹੁਣ।
ਇੱਕੇ ਦਮ ਆਟਾ ਪਾਉਂਦੇ ਨਾ, ਫਿਰ ਬਾਹਲੀਆਂ ਗੱਠਾਂ ਵੱਜ ਜਾਂਦੀਆਂ ਨੇਗੀਆਂ। ਜਿੱਥੇ ਹੁਣ ਆਪਾਂ ਥੋੜਾ ਥੋੜਾ ਪਾਈ ਜਾਂਦੇ ਨੇ, ਹੌਲੀ ਹੌਲੀ ਗੱਠਾਂ ਇਹਦੀਆਂ ਸਾਰੀਆਂ ਮਾਰ ਦਿਆਂਗੇ। ਗੱਠਾਂ ਆਪਾਂ ਭੰਨਣੀਆਂ ਨੇ। ਇਹ ਜਿਹੜਾ ਆਪਾਂ ਸਮਾਨ ਸੀ ਨਾ ਸਾਰਾ ਉਹ ਪੀਸ ਲਿਆ ਮਿਕਸੀ 'ਚ। ਖੰਡ ਵੀ ਛਾਣ ਕੇ ਰੱਖ ਲਈ ਕੋਲੇ, ਕਿ ਫਿਰ ਨਹੀਂ ਮੁਸ਼ਕਲ ਹੋ ਜਾਂਦੀ ਆ। ਪਾ ਦਿੰਦੇ।
ਹੁਣ ਦੇਖੋ ਆਪਣਾ ਆਟਾ ਜਿਹੜਾ ਇਹ ਚੰਗੀ ਤਰ੍ਹਾਂ ਭੁੱਜ ਚੁੱਕਿਆ, ਲਾਲ ਜਿਹਾ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਜਿਹੜੇ ਡਰਾਈ ਫਰੂਟ ਪੀਸੇ ਸੀਗੇ ਉਹ ਪਾ ਦਾਂਗੇ। ਪਾ ਦਾਂ?
ਹੋ ਗਿਆ ਵਧੀਆ ਲਾਲ ਜਿਹਾ ਹੁਣ।
ਹੂੰ ਹੂੰ
ਹੁਣ ਤਾਂ ਮੇਰੀ ਨਿਗਾਹ ਬਹੁਤ ਘੱਟ ਕੰਮ ਕਰਦੀ ਹੈ, ਮੈਨੂੰ ਤਾਂ ਦੇਖਦਾ ਵੀ ਨਹੀਂ।
ਲਾਲ ਜਿਹਾ ਤਾਂ ਹੋ ਗਿਆ।
ਲਾਲ ਜਿਹਾ ਹੋ ਗਿਆ, ਬਸ ਪਾ ਦੇ ਫਿਰ, ਪਾ ਦੇ ਪਾ ਦੇ ਲਾਲ ਜਿਹਾ।
ਹੁਣ ਪਹਿਲਾਂ ਆਪਾਂ ਜਿਹੜੇ ਸਾਰੇ ਡਰਾਈ ਫਰੂਟ ਨੇ ਉਹ ਪਾ ਦੇਣੇ ਨੇ।
ਇਹ ਪਾਉਣੇ ਆਪਾਂ ਪਹਿਲਾਂ ਨੇ ਖੰਡ ਤੋਂ। ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਮਿਕਸ ਕਰ ਦਈਏ ਵਿੱਚ।
ਚੰਗੀ ਤਰ੍ਹਾਂ ਆਪਾਂ ਨੇ ਇਹਦੇ ਵਿੱਚ ਰਲਾ ਲੈਣਾ ਹੈਗਾ। ਹੁਣ ਆਪਾਂ ਜਿਹੜੀਆਂ ਨੇ ਦਾਖਾਂ ਨੇ ਇਹਦੇ ਵਿੱਚ ਉਹ ਪਾ ਦੇਣੀਆਂ ਨੇ।
ਇਹ ਗਰਮ ਚ ਨਾ ਦਾਖਾਂ ਐ ਨਹੀਂ ਪੈਂਦੀਆਂ, ਜਦੋਂ ਪਾ ਦੇਣੇ ਫਿਰ ਚਿੱਚੜ ਜਿਹੇ ਬਣ ਜਾਂਦੇ ਨੇ, ਬਾਹਲੀਆਂ ਕਰੜੀਆਂ ਹੋ ਜਾਂਦੀਆਂ ਨੇ ਇਹ ਚੀੜੀਆਂ ਜਿਹੀਆਂ। ਤਾਂ ਹੀ ਬਸ ਹੁਣ ਕਿਉਂ ਆਪਣੀ ਪੰਜੀਰੀ ਹਜੇ ਗਰਮ ਆ। ਹੁਣ ਆਲਾ ਖੰਡ ਵੀ ਪਾ ਦੇ ਵਿੱਚ ਇਹਦੇ। ਖੰਡ ਹੁਣ ਆਪਾਂ ਨਾ ਗੈਸ ਕਰਕੇ ਬੰਦ ਪਾਉਣੀ ਆ ਖੰਡ, ਉੱਪਰ ਨਹੀਂ ਪਾਉਣੀ ਖੰਡ ਇਹਦੇ।
ਹੁਣ ਆਪਾਂ ਖੰਡ ਪਾ ਦਿੰਨੇ ਇਹਦੇ ਵਿੱਚ।
ਹੁਣ ਆਪਾਂ ਦੇ ਸਾਰੀ ਖੰਡ ਨਾ ਲਾ ਕੇ ਦੇਖਦੇ ਹਾਂ, ਜੇ ਆਪਾਂ ਨੂੰ ਐ ਲੱਗੂ ਨਾ ਵੀ ਘਿਓ ਥੋੜਾ ਜਿਹਾ ਕਮੀ ਲੱਗੂ ਪਈ, ਹੁਣ ਤਾਂ ਬਹੁਤ ਆ ਘਿਓ, ਪੰਜੀਰੀ ਬਹੁਤ ਗਿੱਲੀ ਪਈ ਹੈ। ਨਹੀਂ ਆਪਾਂ ਥੋੜਾ ਜਿਹਾ ਗਰਮ ਕਰਕੇ ਪਾ ਦਿਆਂਗੇ ਦੋ ਚਮਚੇ ਜੇ ਪਏ। ਕਾਹਦੀ ਸਮੈਲ ਆਉਂਦੀ ਹੈ ਮੇਰੀ ਪੁੱਤਰੀ ਨੂੰ?
ਆ ਗਿਆ ਪੁੱਤ।
ਕੀ ਬਣਾਉਣਾ ਤੂੰ ਦੱਸ ਬਾਈ। ਇਹ ਦੇਗ ਨਹੀਂ ਪੁੱਤ, ਪੰਜੀਰੀ ਆ।
ਲਓ ਜੀ, ਆਪਣੀ ਜਿਹੜੀ ਪੰਜੀਰੀ ਬਣ ਕੇ ਤਿਆਰ ਹੋ ਗਈ, ਤੁਸੀਂ ਦੇਖ ਸਕਦੇ ਹੋਗੇ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।